ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਵਾ ਚਾਰ ਤੇ ਅੱਜ ਵੀ ਮੈਂ ਬਸ ਸੀਨ ਪਰੋਣ ਦੇ ਕੰਮ 'ਚ ਬਿਜੀ ਸੀਗੀ ਤੇ ਹੁਣ ਨਹਾ ਨੂੰ ਕੇ ਹਟੀ ਹਾਂ। ਸਮਰ ਨੂੰ ਵੀ ਨਲਾ ਦਿੱਤਾ, ਉਹ ਵੀ ਖੇਲਦਾ ਪਿਆ ਆ। ਤੇ ਉਧਰ ਮੈਂ ਉਹ ਵਾਲੇ ਸੂਟ ਜਿਹੜੇ ਆ ਉਹ ਤਿਆਰ ਕਰਕੇ ਰੱਖ ਦਿੱਤੇ ਆ ਤੇ ਇੱਕ ਹੋਰ ਆ ਉਹ ਵਾਲਾ ਜੈਂਪਰ ਆ ਜਿਹੜਾ ਇਹ ਮੈਂ ਹੁਣ ਲੱਗੀ ਸੀ ਸੀਨ। ਮੈਂ ਪ੍ਰੈਸ ਵਗੈਰਾ ਕਰਕੇ ਸਾਰਾ ਉਹਦੀ ਕਟਿੰਗ ਵਗੈਰਾ ਕਰ ਲਈ ਆ ਤੇ ਉਹ ਮੈਂ ਹੁਣ ਲੱਗੀ ਆ ਸੀਨ ਤੇ ਮੈਂ ਕਿਹਾ ਵਲੌਗ ਦੀ ਸਟਾਰਟਿੰਗ ਕਰ ਲਵਾਂ। ਤੇ ਸਮਰ ਆ ਦੇਖੋ। ਹਾਂਜੀ, ਹੈ ਕੀ ਕੀ ਤੇ ਇੱਧਰ ਆਪਾਂ ਨਾਲ ਹੀ ਲਾਇਆ ਆ ਨਾਟਕ ਦੇਖਦੇ ਪਏ ਆ ਤੇ ਇਦਾਂ ਨੋ ਸਿਗਨਲ ਜੀ ਆਈ ਜਾਂਦੀ ਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਆਪਾਂ ਜੋ ਵੀ ਕੋਈ ਕੰਮ ਕਾਰ ਜਾਂ ਜੋ ਵੀ ਆ ਤੁਹਾਨੂੰ ਉਹ ਅੱਗੇ ਅੱਗੇ ਦਿਖਾਵਾਂਗੇ। ਤੇ ਸਮਰ ਨੇ ਆਪਣੇ ਸਾਰੇ ਹੀ ਖਿਡੌਣੇ ਤੋੜ ਲਏ, ਇੱਕ ਵੀ ਚੀਜ਼ ਨਹੀਂ ਇਹ ਰੱਖਦਾ ਹੈਗਾ ਚੱਜ ਨਾਲ। ਸਾਰੀਆਂ ਚੀਜ਼ਾਂ ਕੱਲੀਆਂ ਕੱਲੀਆਂ ਕਰ ਦਿੱਤੀਆਂ। ਟਰੈਕਟਰ ਵੀ ਤੋੜ ਲਿਆ ਇਹਨੇ, ਜਿਹੜੀ ਕਾਰ ਲਿਆ ਕੇ ਦਿੱਤੀ ਸੀ ਉਹ ਵੀ ਇਹਨੇ ਤੋੜ ਲਈ ਤੇ ਆ ਵੀ ਤੋੜ ਲਈ ਇਹਨੇ। ਹਨਾ ਹਨਾ ਹਾਂ ਕਹਿੰਦਾ ਬਾਏ ਕਰਦੇ ਇੱਧਰ, ਥਾ ਥਾ ਕਰਦੇ। ਹਾਂਜੀ ਜੀ, ਟਾਈਮ ਹੋ ਗਿਆ ਛੇ ਵੱਜ ਗਏ ਆ ਤੇ ਸਮਰ ਹੁਣੀ ਖੇਲਦੇ ਪਏ ਆ। ਹੁਣ ਮੰਨੇ ਹੁਣੀ ਆਏ ਹੋ ਤੇ ਕਿੱਦਾਂ ਬੈਠਾ ਆ ਉੱਥੇ ਚੜ ਕੇ ਖੇਡਦੇ ਆ ਇਹ। ਸਮਰ ਇੱਥੇ ਖੇਲ ਲਾ ਪੁੱਤ, ਆ ਜਾ ਪੱਖਾ ਲਾਈਏ ਨਾਲੇ। ਤੇ ਬਾਕੀ ਮੈਂ ਇੱਧਰ ਦਾਲ ਧਰ ਦਿੱਤੀ ਆ ਤੇ ਉਹ ਸਮਰ ਨੂੰ ਮਿਲਿਆ ਆ ਰਾਸ਼ਨ। ਤੇ ਸਵੇਰੇ ਇੱਧਰ ਤਾਇਆ ਜੀ ਆਏ ਸੀਗੇ ਤਾਂ ਉਹ ਸਵੇਰੇ ਦੇ ਕੇ ਗਏ ਅੰਬੀਆਂ, ਅੰਬ ਜੋ ਮਰਜ਼ੀ ਕਹਿ ਲਓ। ਤੇ ਹਨੇਰੀ ਨਾਲ ਇਹ ਉਹ ਹੋ ਗਏ, ਜਿੱਦਾਂ ਝੜ ਜਾਂਦੇ ਆ ਨਾ, ਤਾਂ ਕਰਕੇ। ਤੇ ਆਹ ਸਮਰ ਨੂੰ ਰਾਸ਼ਨ ਮਿਲਿਆ ਆ, ਮੈਂ ਦੇਖਿਆ ਨਹੀਂ ਕੀ ਕੀ ਮਿਲਿਆ ਆ, ਕਿੰਨਾ ਕੁਛ ਦਿੱਤਾ ਆ, ਕਿਸੇ ਕੰਮ ਦਾ ਕੋਈ ਚੀਜ਼ ਨਹੀਂ ਹੁੰਦੀ। ਇੱਕ ਦਲੀਆ ਆ ਬਸ, ਉਹ ਬਣਾ ਲਈਦਾ ਆ, ਬਾਕੀ ਤਾਂ ਬਸ ਇੱਦਾਂ ਹੀ ਖਿਚੜੀ ਖੁਚੜੀ ਵੀ ਮੈਕਸ ਮੁਕਸ ਜੀ ਕਰਕੇ ਨਾ, ਦਾਲ ਦੂਲ ਕੋਈ ਇੱਦਾਂ ਕਰਕੇ ਫੇਰ ਬਣਾਉਂਦੀ ਹੁੰਦੀ ਆ। ਅੱਬਲ ਤਾਂ ਹੁਣ ਬਣਦੀ ਨਹੀਂ ਹੈਗੀ, ਕਿੰਨਾ ਚਿਰ ਹੋ ਗਿਆ ਸਮਰ ਨੂੰ ਬਣਾ ਕੇ ਨਹੀਂ, ਤੇ ਇਹ ਖਾਂਦਾ ਨਹੀਂ ਹੈਗਾ, ਦਲੀਆ ਖਾ ਲੈਂਦਾ, ਦਲੀਆ ਮੈਂ ਬਣਾ ਦਿੰਦੀ ਹੁੰਦੀ ਆ। ਹੁਣ ਪੁਰਾਣਾ ਮਾੜਾ ਜਿਹਾ ਪਿਆ ਸੀ, ਉਹ ਮੈਂ ਸੱਟ ਦੇਣਾ ਆ, ਕਾਫੀ ਟਾਈਮ ਦਾ ਆ। ਤੇ ਓਏ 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 ਹੋਏ ਓਏ ਹੋਏ ਓਏ ਹੋਏ, ਕੁਝ ਵੀ ਨਹੀਂ ਹੋਇਆ, ਡਿੱਗ ਗਿਆ ਸੀ, ਕੁਝ ਵੀ ਨਹੀਂ ਹੋਇਆ ਸੀ ਨਾ। ਸ਼ੇਰ ਪੁੱਤ ਆ ਨਾ ਤੂੰ ਮੇਰਾ, ਸ਼ੇਰ ਪੁੱਤ ਆ ਤੂੰ। ਤੇ ਇੱਧਰ ਭਿੰਡੀਆਂ ਆਪਣੀਆਂ ਦੇਖੋ ਲੱਗੀਆਂ, ਤੇ ਸਾਰੇ ਬੂਟਿਆਂ ਨੂੰ ਹਨਾ ਆਹ ਬਿਮਾਰੀ ਜਿਹੀ ਪੈ ਗਈ, ਚਿੱਟੇ ਚਿੱਟਾ ਜਿਹਾ। ਆਹ ਦੇਖੋ ਕਿੰਨਾ ਆ ਸਾਰੇ, ਇਹ ਪਤਾ ਨਹੀਂ ਕੀ ਲੱਗ ਗਿਆ ਇਹਨਾਂ ਨੂੰ, ਨਹੀਂ ਤਾਂ ਬਹੁਤ ਸੋਹਣੇ ਸਾਰੇ ਆ ਦੇ ਬੈਂਗਣ ਕਿੱਦਾਂ ਲੱਗੇ ਆ ਉਹ। ਭਿੰਡੀਆਂ ਵੀ ਲੱਗਦੀਆਂ ਸੀ, ਇੰਨੇ ਇੰਨੇ ਕੁ ਬੂਟਿਆਂ ਨੂੰ ਹੀ ਦੇਖ ਲਓ ਭਿੰਡੀਆਂ ਲੱਗੀ ਜਾਂਦੀਆਂ ਆ। ਤੇ ਜਿਹੜੇ ਪਿਛਲੀ ਵਾਰ ਲਾਏ ਸੀ ਉਹ ਤੁਸੀਂ ਦੇਖੇ ਹੋਣੇ ਕਿੱਡੇ ਕਿੱਡੇ ਹੋਏ ਸੀ ਨਾ, ਇੱਟਾਂ ਦੀ ਸੇਧ ਨੂੰ ਹੋਏ ਸੀਗੇ। ਤੇ ਪਾਣੀ ਮੈਂ ਇੱਧਰ ਲਾਇਆ ਭਰਨਾ, ਤੇ ਮਿਰਚਾਂ ਵੀ ਆਪਣੀਆਂ ਹੋ ਗਈਆਂ, ਇਹ ਵੀ ਆਪਾਂ ਤੋੜ ਲਈ ਦੀਆਂ ਆ, ਮੁੱਕ ਗਈਆਂ ਸੀਗੀਆਂ, ਫੇਰ ਅਸੀਂ ਮੁੱਲ ਲਈਆਂ ਥੋੜ੍ਹੀਆਂ ਜਿਹੀਆਂ। ਤੇ ਹੁਣ ਵਿੱਚ ਹੀ ਇਹ ਪਾ ਲਿਆ ਕਰਾਂਗੇ, ਵਿੱਚ ਹੀ ਉਹ ਪਾ ਕੇ ਇੱਦਾਂ ਟਾਈਮ ਲੰਘ ਜਾਣਾ ਕਾਫੀ। ਤੇ ਅਮਰੂਦ ਲੱਗੇ ਹੋਏ ਆ, ਇਹਨੂੰ ਨਹੀਂ ਹੈ, ਇਹ ਸਹੀ ਆ ਬੂਟਾ ਸਾਡਾ। ਤੇ ਇੱਧਰਲੇ ਪਾਸੇ ਨਹੀਂ ਹੈਗਾ, ਉਹ ਕਲਰ ਜਿਹਾ ਵਾਂਗੂ ਆ ਜਿੱਦਾਂ ਚਿੱਟਾ ਚਿੱਟਾ ਜਿਹਾ। ਤੇ ਆਹ ਅਮਰੂਦ ਵੀ ਸਾਰੇ ਖਰਾਬ ਹੋ ਗਿਆ ਆ ਇੱਦਾਂ ਹੀ। ਤੇ ਬਾਕੀ ਮੈਂ ਪ੍ਰੈਸ ਕਰ ਲਵਾਂ ਸੂਟ, ਉਹ ਕਰਕੇ ਲਿਫਾਫੇ 'ਚ ਪਾ ਦੇਵਾਂ, ਫਿਰ ਮੰਮੀ ਜਦੋਂ ਆਉਂਗੇ ਫੇਰ ਜਾਂ ਇਹਦੇ ਪਾਪਾ ਨਾਲ ਕਿਤੇ ਜਾ ਆਉਂਗੇ ਸਕੂਟਰੀ ਤੇ ਜੇ ਜਾਣਾ ਹੋਇਆ ਤਾਂ। ਦਾਲ ਆਪਣੀ ਬਣਦੀ ਪਈ ਆ ਤੇ ਭਾਂਡੇ ਵੀ ਮੈਂ ਧੋ ਲਏ ਆ, ਤੇ ਬਾਕੀ ਸੀ ਲਵਾਂ ਜਾਂ ਮੈਂ, ਤੇ ਨਾਲੇ ਮੈਂ ਇੱਧਰ ਪ੍ਰੈਸ ਕਰ ਲਵਾਂ ਆਹ ਸੂਟ। ਉੱਦਾਂ ਤਾਂ ਪ੍ਰੈਸ ਹੀ ਆ, ਪਰ ਫੇਰ ਵੀ ਨਾ ਜਿੱਦਾਂ ਪਸੀਨਾ ਪ੍ਰੈਸ ਕਰਕੇ ਉਹ ਕੀਤੇ ਸੀਗੇ, ਤੇ ਇੱਦਾਂ ਫਿਰ ਗੱਭੇ ਆ ਕਰੀਜ ਜਿਹੀ ਬਣ ਜਾਂਦੀ ਨਾ ਇਹ, ਮੈਂ ਕਿਹਾ ਚੱਲ ਪ੍ਰੈਸ ਫੇਰ ਦਿੰਦੀ ਆ। ਹਾਂਜੀ ਲਓ ਜੀ, ਟਾਈਮ ਹੋ ਗਿਆ ਅੱਠ ਵੱਜ ਗਏ ਆ, ਤੇ ਦਾਲ ਨੂੰ ਤੜਕਾ ਹੁਣ ਲਾਉਣ ਲੱਗੇ ਆ। ਮੰਮੀ ਕੇ ਉਹ ਲੈ ਕੇ ਆਏ ਸੀ ਪਿਆਜ਼, ਤੇ ਮੈਂ ਇੱਧਰ ਬਰੀਕ ਬਰੀਕ ਆਹ ਕੱਟ ਲਿਆ ਲਸਣ ਤੇ ਅਦਰਕ, ਤੇ ਪਿਆਜ਼ ਵੀ ਕੱਟ ਲਿਆ ਆ। ਤੇ ਹੁਣ ਆਪਾਂ ਲਾ ਲਾਂਗੇ ਤੜਕਾ, ਤੇ ਰੋਟੀ ਵੀ ਮੈਂ ਬਣਾ ਲਈ ਆ। ਮੈਂ ਕਿਹਾ ਚੱਲ ਰੋਟੀ ਬਣਾ ਲੈਂਦੇ ਜਦ ਤੱਕ ਮੰਮੀ ਆਉਂਦੇ ਨਹੀਂ। ਇੱਧਰ ਲਿਆਂਦੇ ਸੀਗੇ ਪਿਆਜ਼ ਤੇ ਅਚਾਰ ਹਨਾ ਥੋੜ੍ਹਾ ਜਿਹਾ ਹੋਰ ਪਾਉਣਾ ਆ, ਤੇ ਆਹ ਸਮਾਨ ਲਿਆਂਦਾ ਹੋਇਆ ਅਚਾਰ ਦਾ ਸਾਰਾ ਹੀ, ਹੋਰ ਪਾਉਣਾ ਆ ਅਚਾਰ। ਸਮਰ ਦੀਆਂ ਚੀਜ਼ੀਆਂ ਚੀਜ਼ੀਆਂ ਲਿਆਉਂਦੇ ਰਹਿੰਦੇ। ਹੁਣ ਜਾ ਤਨੂ ਨਾਲ ਗਿਆ, ਉਹਨਾਂ ਲੈ ਕੇ ਆਇਆ, ਫਿਰ ਮੰਮੀ ਲੈ ਕੇ ਆਈ ਪਹਿਲਾਂ।
ਹਾਂਜੀ, ਲਓ ਜੀ, ਜੀਰਾ ਪਾਤਾ ਆ ਆਪਾਂ ਤੇ ਪਿਆਜ਼, ਅਦਰਕ, ਲਸਣ ਸਾਰਾ ਕੁਛ ਆਪਾਂ ਪਾ ਦਿੱਤਾ ਆ। ਤੇ ਇੱਕ ਆਪਾਂ ਟਮਾਟਰ ਪਾ ਲਾਂਗੇ ਛੋਟਾ ਜਿਹਾ, ਨਹੀਂ ਤਾਂ ਨਾ ਰਹਿਣ ਦਿੰਦੇ ਟਮਾਟਰ ਪਾਉਣ ਨੂੰ ਦਾਲ 'ਚ। ਇਹ ਵਾਲੀ ਦਾਲ ਖਰਾਬ ਬਹੁਤ ਛੇਤੀ ਹੁੰਦੀ ਆ। ਇੱਦਾਂ ਤਾਂ ਮੈਂ ਫਰਿੱਜ 'ਚ ਕੱਢ ਕੇ ਰੱਖ ਦੇਣੀ ਆ, ਰਹਿਣ ਹੀ ਦਿੰਦੇ। ਮਿਰਚਾਂ ਕੱਟ ਕੇ ਪਾ ਦੇਣੀ ਲੰਮੇ ਉਹਦੇ ਚੀਰੇ ਦੇ ਕੇ ਮਿਰਚਾਂ ਨੂੰ। ਹਾਂਜੀ, ਲਓ ਜੀ, ਮੈਂ ਮਿਰਚਾਂ ਪਾ ਦਿੱਤੀਆਂ ਇਹ 'ਚ ਕੱਟ ਕੇ ਤੇ ਥੋੜ੍ਹੀਆਂ ਜਿਹੀਆਂ ਇਹ ਫਰਾਈ ਜਿਹੀਆਂ ਹੋ ਜਾਣੀਆਂ ਨਾਲੇ ਤੜਕੇ 'ਚ ਹੀ। ਤੇ ਇੱਦਾਂ ਆਪਾਂ ਦਾਲ 'ਚ ਪਾ ਦਾਂਗੇ, ਜਿਹਨੂੰ ਆ ਗਈ ਉਹ ਖਾ ਲੂੰਗਾ, ਕਿਉਂਕਿ ਮੈਂ ਨਾ ਪਹਿਲਾਂ ਪਾਈਆਂ ਮਿਰਚਾਂ, ਜ਼ਿਆਦਾ ਵੀ ਨਹੀਂ ਪਾ ਸਕਦੀ, ਕੌੜੀ ਹੋ ਜਾਣੀ ਦਾਲ। ਸਮਰ, ਤੁਸੀਂ ਕੀ ਦੇਖਦੇ ਆ? ਤੁਸੀਂ ਕੀ ਦੇਖਦੇ ਆ? ਬਿੱਲੀ ਦੇਖਦੇ ਆ? ਬਿੱਲੀ ਬਿੱਲੀ ਦੇਖਦਾ ਤੂੰ? ਚੀਜੀ ਕਿਹਨੇ ਲਾ ਕੇ ਦਿੱਤੀ? ਚਾਚੇ ਨੇ ਲਿਆ ਕੇ ਦਿੱਤੀ। ਪਾਪਾ ਨਾ, ਪਾਪਾ ਦਾ। ਕਿਹਨੇ ਲਿਆ ਕੇ ਦਿੱਤੀ ਚੀਜੀ? ਚਾਚੂ ਨੇ। ਕਿੰਨੇ ਪ੍ਰੀਏ ਲਾਏ? ਕਿੰਨੇ ਪੈਸੇ ਲਾਏ? ਪੈਸੇ ਕਿੰਨੇ ਦਿੱਤੇ ਸੀ? ਹੈਂ? ਨੀ ਗਾਮੀ ਕਿੱਦਾਂ ਆਈ ਸੀ? ਗਾਮੀ ਕਿੱਦਾਂ ਆਈ ਸੀ ਕੋਕਿਆਂ ਨੂੰ? ਹਨਾ ਸਮਰ, ਹਨਾ ਠੀਕ ਆ? ਚੀਜੀ ਦੇ ਦੋ, ਚੀਜੀ ਦੇ ਦੋ ਮੈਨੂੰ ਵੀ, ਮੰਮਾ ਨੂੰ ਵੀ ਚੀਜੀ ਦੇ ਦੇ, ਦੇ ਦੇ ਚੀਜੀ।
ਹੂੰ।
ਆਵਾਜ਼ ਨਹੀਂ ਆਉਂਦੀ ਨਾ, ਕੋਲ ਆ ਕੇ ਬਣਾ ਲਾ।
ਹਾਂ, ਦੇਖ ਸਹੀ ਕਿੱਦਾਂ ਸਾ।
ਉਹ ਕਿੱਥੇ ਉਹ ਲੈ ਮੈਂ
ਹਾਂ, ਇਹ ਕਿੰਨੀ ਦੂਰੋਂ ਲਿਆਂਦੀ ਆ ਨਾ।
ਹੈਂ?
ਮੱਕੜੀ ਦੇਖ ਕੇ ਕਿੱਦਾਂ
ਮੱਕੜੀ ਦਾ ਜਾਲਾ।
ਮੈਂ ਡਰ ਗਈ, ਮੈਂ ਕਿਹਾ ਖਰੇ ਆ।
ਹਾਂ ਦੇ ਕਿੱਦਾਂ ਬਣਿਆ, ਆ ਦੇ, ਆ ਦੇ ਉੱਤੇ ਨਾ ਸਟਾ ਲਈ ਆਪਣੇ।
ਸਮਰ ਬਹੂ ਆ ਆ ਦੇਖ ਕਿੱਦਾਂ ਦੇਖਣ ਲੱਗਾ।
ਬਹੂ।
ਦੇਖ ਲਓ, ਬਹੂ ਦੇ ਦਾ।
ਹੋਏ, ਕਿੰਨਾ ਗੋਲ ਗੋਲ ਜਿਹਾ ਹਨਾ।
ਸਮਰ ਨੂੰ ਫੜਾ ਦੋ, ਇਹ ਕਹਿਣਾ ਨਹੀਂ ਮੰਨਦਾ, ਇਹਨੂੰ ਫੜਾ ਦੋ ਸਮਰ ਨੂੰ।
ਉਹ ਕਾਕਾ, ਕਿੰਨੇ ਬਾਲ ਲੱਗੇ ਹਨਾ, ਕਿੰਨੇ ਜਾਲੇ ਜੇ ਬਣਾਏ ਵਾ।
ਇਹ ਆਹੋ, ਇਹ ਦੇਖੋ, ਇੱਥੋਂ ਤਾਂ ਦੀਦਾ ਹੀ ਨਹੀਂ, ਇਹਨਾਂ ਫੋਨ 'ਚ ਨਹੀਂ ਦੀਦਾ।
ਉਹ ਦੇਖਦੀ ਆ।
ਹਾਂ ਰੇ, ਕਿੱਡਾ ਜਾਲ।
ਬਾਊ ਆ ਗਿਆ ਬਾਊ, ਕਹਿੰਦਾ ਬਾਊ।
ਤੂੰ ਕੀ ਦੇਖਦਾ?
ਇਹਨੇ ਹੁਣੇ ਹੀ ਬਣਾਇਆ ਹੋਊਗਾ ਅੱਜ ਹੀ, ਅੱਜ ਹੀ ਅੱਜ।
ਹੋਰ ਸ਼ਾਮੀ ਸ਼ਾਮੀ ਬਣਾ ਲਿਆ ਹੁਣ। ਚੱਲ ਲੈ ਫੜ।
ਫੇਰ ਇਹਨੂੰ ਕਿੱਦਾਂ ਕਰੀਏ, ਢਾਹ ਦਈਏ?
ਰਹਿਣ ਦੇ ਆਪੇ।
ਹਾਂਜੀ, ਲਓ ਜੀ, ਖਾਣ ਲੱਗੇ ਆ ਰੋਟੀ। ਫਿਰ ਆਪਣੀ ਦਾਲ ਤੇ ਆਹ ਨਵਾਂ ਅਚਾਰ ਜਿਹੜਾ ਪਾਇਆ ਉਹ ਖਾਣ ਲੱਗੇ। ਇੱਧਰ ਰੱਖ ਲਿਆ ਪਾਣੀ ਤੇ ਲੱਗੇ ਆ ਖਾਣ ਰੋਟੀ। ਟਾਈਮ ਹੋ ਗਿਆ ਸਾਢੇ ਅੱਠ ਤੇ ਰੋਟੀ ਖਾ ਕੇ ਮਿਲਦੇ ਆ ਤੁਹਾਨੂੰ। ਮੈਚ ਦੇਖਣ ਲੱਗੇ ਅੱਜ ਫੇਰ।